waheguru ji ਕਾ ਖਾਲਸਾ, waheguru ji ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਸੰਧੂ Gurbani ਚੈਨਲ। ਸਾਡੇ ਚੈਨਲ ਤੇ ਰੋਜ਼ਾਨਾ Gurbani ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji.
waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ।
ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂ ਹੋਰ ਵੇਸ ਬਹੁਤਰੇ, ਨਾਨਕ ਜਾਣੇ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji. Waheguru ji ਕਾ ਖਾਲਸਾ, waheguru ji ਕੀ ਫਤਿਹ। ਆਸਾ ਮਹੱਲਾ ਪਹਿਲਾ।
ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸ਼ੀ ਤਾਂ ਤੀਰਥ ਵਾਸੀ। ਘੁੰਗਰੂ ਵਾਜੇ ਜੇ ਮਨ ਲਾਗੇ, ਤਿਉ ਜਮ ਕਹਾਂ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤੋਂ ਸੰਨਿਆਸੀ, ਜਾਂ ਜਤ ਜੋਗੀ ਤਾਂ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹੀਂ ਮਾਰੀ। ਏਕ ਤੂੰ ਹੋਰ ਵੇਸ ਬਹੁਤਰੇ, ਨਾਨਕ ਜਾਣੈ ਚੋਜ ਨ ਤੇਰੇ। ਸਤਿਨਾਮ ਸ਼੍ਰੀ waheguru ji.